ਬਿਕਰਮ ਮਜੀਠੀਆ ਮਾਮਲੇ ਸੰਬੰਧੀ ਹੁਣ ਬਹੁਤ ਸਾਰੇ ਨੈਰੇਟਿਵਸ ਨਿਕਲ ਕੇ ਸਾਹਮਣੇ ਆ ਰਹੇ ਆ ਕਿ ਆਖਿਰਕਾਰ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਕਰਮ ਮਜੀਠੀਆ ਨੂੰ ਕਿਉਂ ਮਿਲ ਕੇ ਆਏ ਨੇ? ਕੀ ਬਿਕਰਮ ਸਿੰਘ ਮਜੀਠੀਆ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਕੋਈ ਵੱਡਾ ਫੈਸਲਾ ਲੈ ਸਕਦੇ ਹੈ? ਕੀ ਬਿਕਰਮ ਸਿੰਘ ਮਜੀਠੀਆ ਦਾ ਸਿਆਸੀ ਸਫ਼ਰ ਇੱਕ ਨਵਾਂ ਟਰਨ ਲੈ ਸਕਦਾ ਹੈ? ਬਹੁਤ ਸਾਰੇ ਸਵਾਲ ਖੜ੍ਹੇ ਹੋ ਰਹੇ ਹੈ ਕਿ ਆਖਿਰਕਾਰ ਬਿਕਰਮ ਸਿੰਘ ਮਜੀਠੀਆ ਹੁਣ ਕਰਨਗੇ ਕੀ, ਜਾਂ ਇਹ ਜਿਹੜੀ ਮੀਟਿੰਗ ਹੋਈ ਹੈ ਨਾਭਾ ਸੈਂਟਰਲ ਜੇਲ੍ਹ ਦੇ ਵਿੱਚ, ਇਸ ਦੇ ਮਾਇਨੇ ਕੀ ਨੇ, ਅੰਦਰ ਕੀ ਗੱਲਬਾਤ ਕੀਤੀ ਗਈ ਹੈ? ਜਿਵੇਂ ਬਿਕਰਮ ਸਿੰਘ ਮਜੀਠੀਆ ਨੇ ਪੋਸਟ ਪਾ ਕੇ ਧੰਨਵਾਦ ਕੀਤਾ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ, ਆਭਾਰ ਪ੍ਰਗਟ ਕੀਤਾ ਹੈ ਔਰ ਉਸ ਮੁਲਾਕਾਤ ਨੂੰ ਅਲੌਕਿਕ ਦੱਸਿਆ। ਕੀ ਉਹ ਮੁਲਾਕਾਤ ਅਲੌਕਿਕ ਹੈ, ਕੀ ਉਹ ਮੁਲਾਕਾਤ ਅਦਭੁਤ ਹੈ, ਜਾਂ ਫਿਰ ਉਹ ਇੱਕ ਵੱਖਰਾ Narative ਪ੍ਰਦਾਨ ਕਰੇਗੀ, ਬਿਕਰਮ ਮਜੀਠੀਆ ਦੀ ਸਿਆਸਤ ਨੂੰ ਇੱਕ ਵੱਖਰਾ ਟਰਨ ਪ੍ਰਦਾਨ ਕਰੇਗੀ? ਬਹੁਤ ਸਾਰੇ ਸਵਾਲ ਖੜ੍ਹੇ ਹੋ ਰਹੇ ਹੈ। ਉਹਦੇ ਵਿੱਚੋਂ ਕੁਝ ਦੋ ਨੈਰੇਟਿਵਸ ਨੇ ਜੋ ਵਿਚਾਰ ਅਧੀਨ ਹੈਗੇ ਨੇ, ਜੋ ਵਿਚਾਰਨੇ ਜ਼ਰੂਰੀ ਨੇ। ਪਹਿਲਾ Narative ਜੁੜਿਆ ਹੋਇਆ ਇੱਕ ਲਿੰਕ ਦੇ ਨਾਲ। ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਕਰਮ ਮਜੀਠੀਆ ਨੂੰ ਤਾਂ ਮਿਲੇ, ਪਰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਇੱਕ ਸਮੇਂ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਮਿਲਣ ਗਏ ਸੀ। ਬਠਿੰਡਾ ਉਹਨਾਂ ਦੇ ਨਾਲ ਮੁਲਾਕਾਤ ਕਰਦੇ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ, ਔਰ ਉਹ ਮੁਲਾਕਾਤ ਇੱਕ ਵੱਖਰੇ ਪਾਇਦਾਨ ਦੇ ਉੱਤੇ ਜਾ ਪਹੁੰਚਦੀ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਮੁਲਾਕਾਤ ਕਰਨ ਦਾ ਕਾਰਨ ਕੀ ਸੀ? ਉਦੋਂ ਵੀ ਬਹੁਤ ਸਾਰੇ Narative ਉੱਭਰੇ ਕਿ ਕੀ ਇਹ ਵਿਚੋਲਗੀ ਕੀਤੀ ਗਈ ਹੈ, ਕੀ ਇਹ ਸੁਖਬੀਰ ਬਾਦਲ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਪੁਆਇੰਟ ਤੇ ਲਿਆਉਣ ਦੀ ਕੋਸ਼ਿਸ਼ ਹੈ, ਇਕੁਇਲਿਬ੍ਰੀਅਮ ਤੇ ਲਿਆਉਣ ਦੀ ਕੋਸ਼ਿਸ਼ ਹੈ, ਜਾਂ ਫਿਰ ਕੁਝ ਹੋਰ। ਤੇ ਉਸ ਮੁਲਾਕਾਤ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਇੱਕ ਵੱਖਰੀ ਪਾਰਟੀ ਦੇ ਪ੍ਰਧਾਨ ਬਣ ਗਏ। ਹੁਣ ਸਵਾਲ ਇਹ ਹੈ ਕਿ ਕੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਹੋਈ ਇਹ ਮੁਲਾਕਾਤ ਇਹ ਵੀ ਦੋਵਾਂ ਨੂੰ ਇਕੁਇਲਿਬ੍ਰੀਅਮ ਤੇ ਲਿਆਉਣ ਦੀ ਕੋਸ਼ਿਸ਼ ਹੈ ਜਾਂ ਫਿਰ ਕੁਝ ਹੋਰ? ਕਿਉਂਕਿ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ, ਇਹ ਦੋਵੇਂ ਨਾਮ ਇੱਕ ਦੂਸਰੇ ਦੇ ਵਿਰੋਧਾਭਾਸ ਦੇ ਵਿੱਚ ਜਾਣੇ ਜਾਣ ਲੱਗ ਗਏ ਸੀ ਉਸ ਦਿਨ ਤੋਂ ਜਦੋਂ ਤੋਂ ਬਿਕਰਮ ਸਿੰਘ ਮਜੀਠੀਆ ਨੇ ਫਸੀਲ ਮੂਹਰੇ ਖੜ੍ਹ ਕੇ ਸੁਖਬੀਰ ਸਿੰਘ ਬਾਦਲ ਤੋਂ ਅਲੱਗਾ ਹੋ ਕੇ ਗੱਲ ਕੀਤੀ ਸੀ। ਇਹ ਕਿਹਾ ਸੀ ਕਿ ਉਹਨਾਂ ਦਾ ਇਸ ਮਸਲੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਔਰ ਇਹ ਕਿਹਾ ਸੀ ਕਿ ਸੌਦਾ ਸਾਧ ਮੁਤੱਲਕ ਕੋਈ ਵੀ ਗੱਲ ਜਿਹੜੀ ਹੈ ਉਹ ਕੈਬਨਿਟ ਦੇ ਵਿੱਚ ਨਹੀਂ ਹੋਈ। ਮਸਲਨ ਉਸ ਸਮੇਂ ਦਾ ਜ਼ਿਕਰ ਕੀਤਾ ਜਦੋਂ ਅਕਾਲੀ ਸਰਕਾਰ ਸੀ ਔਰ ਸੌਦਾ ਸਾਧ ਦੇ ਨਾਲ ਜਿਹੜੇ ਸਵਾਲ ਪੁੱਛੇ ਗਏ, ਸੌਦਾ ਸਾਧ ਸੰਬੰਧੀ ਜਿਹੜੇ ਸਵਾਲ ਪੁੱਛੇ ਗਏ ਸੀ, ਤੇ ਉਸ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਜਦੋਂ ਜਵਾਬ ਦਿੱਤਾ, ਇਹ ਪਹਿਲੀ ਸੱਟ ਉਦੋਂ ਵੱਜੀ। ਦੂਸਰੀ ਸੱਟ ਸ਼ਾਇਦ ਉਦੋਂ ਵੱਜੀ ਜਦੋਂ ਜਥੇਦਾਰਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਦੂਸਰੀ ਸੱਟ ਉਦੋਂ ਵੱਜੀ ਜਦੋਂ ਬਿਕਰਮ ਸਿੰਘ ਮਜੀਠੀਆ ਨੇ ਉਸ ਮਸਲੇ ਦੇ ਖਿਲਾਫ ਆਵਾਜ਼ ਬੁਲੰਦ ਕੀਤੀ। ਹੁਣ ਸਵਾਲ ਇਹ ਹੈ ਕਿ ਕੀ ਉਹ ਜਿਹੜੀ ਕਥਿਤ ਟਕਰਾਰ ਹੈ ਦੋਵਾਂ ਦੇ ਵਿੱਚ ਜੋ ਕਹੀ ਜਾਂਦੀ ਹੈ ਬਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਦੇ ਦਰਮਿਆਨ, ਕੀ ਉਸ ਦਰਾਰ ਨੂੰ, ਉਸ ਟਕਰਾਰ ਨੂੰ ਭਰਨ ਵਾਸਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਉੱਥੇ ਪਹੁੰਚੇ, ਦੋਵਾਂ ਨੂੰ ਇੱਕ ਇਕੁਇਲਿਬ੍ਰੀਅਮ ਦੇ ਉੱਤੇ ਲਿਆਉਣ ਵਾਸਤੇ ਉੱਥੇ ਪਹੁੰਚੇ, ਵਿਚੋਲਗੀ ਕਰਨ ਵਾਸਤੇ ਉੱਥੇ ਪਹੁੰਚੇ? ਇਹ ਇੱਕ ਪਹਿਲਾ Narative ਹੈ। ਦੂਸਰਾ Narative ਇਹ ਕਹਿੰਦਾ ਹੈ ਕਿ ਸ਼ਾਇਦ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਵੱਖਰਾ ਰੁਖ ਅਖਤਿਆਰ ਕਰਕੇ ਦਿੱਤਾ ਜਾ ਸਕਦਾ ਹੈ। ਸ਼ਾਇਦ ਬਿਕਰਮ ਸਿੰਘ ਮਜੀਠੀਆ ਦੀ ਸਿਆਸਤ ਦੇ ਵਿੱਚ ਕੋਈ ਵੱਡਾ ਫਰਕ ਆ ਸਕਦਾ ਹੈ। ਹਾਲਾਂਕਿ ਜਦੋਂ ਬਿਕਰਮ ਸਿੰਘ ਮਜੀਠੀਆ ਜੇਲ੍ਹ ਜਾਂਦੇ ਆ, ਨਿਆਂਇਕ ਹਿਰਾਸਤ ਜਾਂਦੇ ਆ, ਉਸੇ ਵੇਲੇ ਸੁਖਬੀਰ ਸਿੰਘ ਬਾਦਲ ਅਹੁਦੇਦਾਰਾਂ ਦੀ ਵੰਡ ਵੀ ਕਰਦੇ ਆ ਔਰ ਬਿਕਰਮ ਸਿੰਘ ਮਜੀਠੀਆ ਨੂੰ ਉਹਨਾਂ ਅਹੁਦੇਦਾਰਾਂ ਦੇ ਵਿੱਚ ਇੱਕ ਵੱਡਾ ਰੁਤਬਾ ਬਤੌਰ ਤੋਹਫਾ ਵੀ ਦਿੱਤਾ। ਪਰ ਇਸ ਦੇ ਬਾਵਜੂਦ ਇਹ ਨਹੀਂ ਭੁੱਲਣਾ ਚਾਹੀਦਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਵਾਸਤੇ ਸੁਖਬੀਰ ਸਿੰਘ ਬਾਦਲ ਨਹੀਂ ਪਹੁੰਚੇ। ਹਾਲਾਂਕਿ ਉਸ ਤੋਂ ਪਹਿਲਾਂ ਜਦੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਜੇਲ੍ਹ ਜਾਂਦੇ ਆ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਵੇਲੇ, ਉਸ ਵੇਲੇ ਸੁਖਬੀਰ ਬਾਦਲ ਬਿਕਰਮ ਸਿੰਘ ਮਜੀਠੀਆ ਨੂੰ ਜ਼ਰੂਰ ਮਿਲਣ ਜਾਂਦੇ ਨੇ। ਐਤਕੀਂ ਬੀਬੀ ਹਰਸਿਮਰਤ ਕੌਰ ਬਾਦਲ ਗਏ ਨੇ, ਗਨੀਵ ਕੌਰ ਮਜੀਠੀਆ ਗਏ ਨੇ ਔਰ ਉਹਨਾਂ ਤੋਂ ਬਾਅਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਗਏ ਨੇ, ਪਰ ਸੁਖਬੀਰ ਬਾਦਲ ਮੁਲਾਕਾਤ ਕਰਨ ਨਹੀਂ ਪਹੁੰਚੇ। ਹੁਣ ਸਵਾਲ ਇਹ ਹੈ ਕਿ ਕੀ ਇੱਕ ਵੱਖਰਾ ਪਾਇਦਾਨ ਅਲਾਟ ਕੀਤਾ ਜਾ ਸਕਦਾ ਹੈ ਬਿਕਰਮ ਸਿੰਘ ਮਜੀਠੀਆ ਨੂੰ? ਕੀ ਮਤਲਬ ਆਉਣ ਵਾਲੇ ਸਮੇਂ 'ਚ ਜੇ ਬਿਕਰਮ ਸਿੰਘ ਮਜੀਠੀਆ ਬਾਹਰ ਆਉਂਦੇ ਹੈ ਤਾਂ ਕੀ ਬਿਕਰਮ ਸਿੰਘ ਮਜੀਠੀਆ ਬਾਹਰ ਆਉਣ ਸਾਰ ਕੋਈ ਵੱਡਾ ਐਲਾਨ ਕਰ ਦਿੰਦੇ ਹੈ? ਸਿਆਸੀ ਫੇਰਬਦਲ ਹੋ ਸਕਦਾ ਹੈ, ਆਪਣੀ ਸਿਆਸਤ ਬਦਲ ਸਕਦੇ ਹੈ? ਇਹ ਤਾਂ ਵੀ ਵਿਚਾਰਿਆ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ ਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ। ਹਾਲਾਂਕਿ ਉਦੋਂ ਮਜਮੂਮ ਚਾਹੇ ਜੋ ਮਰਜ਼ੀ ਹੋਵੇ, ਪਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨਗੀ ਲੈ ਲਈ ਪੁਨਰ ਸੁਰਜੀਤ ਅਕਾਲੀ ਦਲ ਦੀ। ਭਾਵੇਂ ਉਹ ਕਿਸੇ ਕਿਸਮ ਨਾਲ ਵੀ ਚੁਣਿਆ ਗਿਆ ਹੋਵੇ ਨੁਮਾਇੰਦਾ, ਭਾਵੇਂ ਉਹ ਕਿਸੇ ਕਿਸਮ ਨਾਲ ਵੀ ਪ੍ਰਧਾਨਗੀ ਦਿੱਤੀ ਗਈ ਹੋਵੇ, ਪਰ ਤਾਂ ਵੀ ਇੱਕ ਵੱਖਰਾ ਪਾਇਦਾਨ ਗਿਆਨੀ ਹਰਪ੍ਰੀਤ ਸਿੰਘ ਨੇ ਚੁਣ ਲਿਆ। ਤਾਂ ਕੀ ਹੁਣ ਇਹ ਮੰਨ ਲਈਏ ਕਿ ਬਿਕਰਮ ਸਿੰਘ ਮਜੀਠੀਆ ਵਾਸਤੇ ਵੀ ਇੱਕ ਵੱਖਰਾ ਪਾਇਦਾਨ ਚੁਣ ਲਿਆ ਗਿਆ? ਕੀ ਬਿਕਰਮ ਸਿੰਘ ਮਜੀਠੀਆ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਕੋਈ ਵੱਡਾ ਐਲਾਨ ਕਰ ਸਕਦੇ ਆ? ਜੋ ਵੀ ਹੋਏਗਾ ਉਹ ਸਮੇਂ ਤੇ ਮੁਨਹਸਰ ਹੈ। ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।